ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਮੇਰੀ ਬੇਨਤੀ ਫੇਰ ਅੱਜ ਤਰਨ ਤਾਰਨ ਵਾਸੀਆਂ ਨੂੰ ਹੈ, ਜਿਹੜਾ ਹਰ ਇੱਕ ਵੋਟਰ ਹੈ ਤਰਨ ਤਾਰਨ ਦਾ, ਉਹਨੂੰ ਇਹੀ ਬੇਨਤੀ ਕਰ ਰਿਹਾ ਕਿ ਸਾਨੂੰ ਹਰ ਇੱਕ ਸਰਕਾਰ ਨੇ, ਹਰ ਇੱਕ ਪਾਰਟੀ ਨੇ ਹਮੇਸ਼ਾ ਤੁਹਾਡੀ ਵੋਟ ਨੂੰ ਵਰਤਿਆ, ਉਹਦੀ ਬਾਅਦ 'ਚੋਂ ਤੁਹਾਡਾ ਕੋਈ ਵੀ ਹੈ, ਕੋਈ ਵੀ ਮਸਲਾ ਤੁਹਾਡਾ ਕਦੇ ਕਿਸੇ ਸਰਕਾਰ ਨੇ ਨਹੀਂ ਵਿਚਾਰਿਆ। ਸਭ ਤੋਂ ਵੱਡੀ ਗੱਲ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਹੱਥ ਦੇ ਵਿੱਚ ਗੁਟਕਾ ਫੜ ਕੇ ਸਹੁੰ ਖਾਧੀ। ਕੇਜਰੀਵਾਲ ਕਹਿੰਦਾ ਮੇਰੀ ਸਰਕਾਰ ਬਣ ਜਾਵੇ, ਮੈਂ 24 ਘੰਟੇ ਦੇ ਵਿੱਚ ਅੰਦਰ ਕਰ ਦੂੰ। ਪਰ ਇਹਨਾਂ ਨੇ ਕਿਸੇ ਨੇ ਵੀ ਸਾਡਾ ਜਿਹੜਾ ਗੁਰੂ ਸਾਹਿਬ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਬਾਰੇ ਕਿਸੇ ਨੇ ਕੋਈ ਕਾਨੂੰਨ ਨਹੀਂ ਬਣਾਇਆ ਤੇ ਅੱਜ ਤੱਕ ਤਾਂ ਹੀ ਬੇਅਦਬੀਆਂ ਹੋ ਰਹੀਆਂ ਨੇ, ਨਾ ਕਿਸੇ ਦੀ ਜੜ ਤੱਕ ਪਹੁੰਚੇ ਵੀ ਇਹ ਕੌਣ ਕਰਵਾ ਰਿਹਾ ਇਹ ਚੀਜ਼ਾਂ। ਇਹ ਜਦ ਕੋਈ ਫੜਿਆ ਜਾਂਦਾ ਹੈ, ਉਹਦੀ ਪੂਰੀ ਪ੍ਰੋਪਰ ਇਨਵੈਸਟੀਗੇਸ਼ਨ ਕਿਉਂ ਨਹੀਂ ਹੁੰਦੀ? ਉਹਦੀ ਕਾਲ ਡਿਟੇਲ, ਉਹਦੇ ਪਿਛਲੇ ਲੰਬੇ ਸਾਲ ਤੋਂ, 6 ਮਹੀਨੇ ਤੋਂ, ਸਾਲ ਤੋਂ, 2 ਸਾਲ ਤੋਂ ਉਹਦੇ ਲਿੰਕ ਨੇ ਜਿਹੜੇ, ਉਹ ਕਿਹਦੇ ਨਾਲ ਬਣੇ, ਉਹ ਚੀਜ਼ ਪਿੱਛੇ ਕੌਣ ਹੈ? ਕਦੇ ਵੀ ਸਰਕਾਰ ਨੇ ਇਹਨੂੰ ਸੀਰੀਅਸ ਨਹੀਂ ਲਿਆ ਤੇ ਨਾ ਹੀ ਸਰਕਾਰ ਇਹਦੇ ਵਾਸਤੇ ਕੋਈ ਕਾਨੂੰਨ ਬਣਾਉਣਾ ਚਾਹੁੰਦੀ ਹੈ। ਇਹ ਸਭ ਨੂੰ ਆਪਾਂ ਨੂੰ ਪਤਾ ਲੱਗ ਚੁੱਕਿਆ, ਕਿਉਂਕਿ ਸਮਾਣੇ ਦੇ ਵਿੱਚ ਭਾਈ ਗੁਰਜੀਤ ਸਿੰਘ ਜਿਹੜਾ ਫੌਜੀ ਹੈ ਖਾਲਸਾ, ਉਹ ਟਾਵਰ ਦੇ ਉੱਪਰ, 4.5 ਫੁੱਟ ਟਾਵਰ ਦੇ ਉੱਪਰ ਬੈਠਾ ਕਾਨੂੰਨ ਬਣਾਉਣ ਵਾਸਤੇ ਕਹਿ ਰਿਹਾ। ਸੋ ਇਹਨਾਂ ਤੋਂ ਇੱਕ ਚੀਜ਼ ਤਾਂ ਕਲੀਅਰ ਹੈ ਵੀ ਜਿਹੜੀਆਂ ਏਜੰਸੀਆਂ ਨੇ, ਪਾਰਟੀਆਂ ਨੇ, ਸਰਕਾਰਾਂ ਨੇ, ਇਹੀ ਗੁਰੂ ਸਾਹਿਬ ਦੀ ਬੇਅਦਬੀ ਵਾਰ-ਵਾਰ ਕਰਵਾ ਰਹੀਆਂ ਨੇ। ਉਹ ਤਾਂ ਹੀ ਜਿਹੜਾ ਕਾਨੂੰਨ ਹੈ, ਉਹ ਕਾਨੂੰਨ ਨਹੀਂ ਬਣਾ ਰਹੀਆਂ ਵੀ ਜਿਹੜੇ ਇਹਨਾਂ ਦੇ ਬੰਦੇ ਨੇ, ਜਿਨ੍ਹਾਂ ਨੂੰ ਇਹਨਾਂ ਨੇ ਸੈੱਟ ਕਰਿਆ ਜਾਂ ਕੁਛ ਕਰਿਆ, ਉਹ ਉਹਨਾਂ ਨੂੰ ਸਜ਼ਾ ਨਾ ਹੋ ਜਾਵੇ, ਕਿਉਂਕਿ ਇਹਨਾਂ ਨੇ ਉਹਨਾਂ ਨੂੰ ਕਿਸੇ ਪਲਾਨ ਦੇ ਤਹਿਤ ਹੀ ਬੰਦੇ ਲੈ ਕੇ ਆਉਂਦੇ ਨੇ। ਪਲਾਨ ਦੇ ਤਹਿਤ ਹੀ ਬੇਅਦਬੀ ਹੁੰਦੀ ਹੈ, ਨਿਰਾਦਰੀ ਹੁੰਦੀ ਹੈ, ਪਲਾਨ ਦੇ ਤਹਿਤ ਹੀ ਗੁਰੂ ਸਾਹਿਬਾਂ ਦੇ ਜਿਹੜੇ ਸਰੂਪ ਨੇ ਉਹਨਾਂ ਤੇ ਬੈਠਿਆ ਜਾ ਰਿਹਾ, ਉਹਨਾਂ ਨੂੰ ਪਾੜਿਆ ਜਾ ਰਿਹਾ। ਤੇ ਤੁਸੀਂ ਐਂ ਦੇਖੋ, ਤਖਤ ਸ੍ਰੀ ਅਕਾਲ ਤਖਤ ਸਾਹਿਬ, ਹਰਮੰਦਰ ਸਾਹਿਬ ਬੇਅਦਬੀ ਹੋ ਚੁੱਕੀ ਹੈ, ਫਤਿਹਗੜ੍ਹ ਸਾਹਿਬ ਦੇ ਮੇਨ ਗੁਰਦੁਆਰੇ ਬੇਅਦਬੀ ਹੋ ਚੁੱਕੀ ਹੈ, ਤਖਤ ਸ੍ਰੀ ਦਮਦਮਾ ਸਾਹਿਬ ਬੇਅਦਬੀ ਹੋ ਚੁੱਕੀ ਹੈ, ਸੌਰੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੋ ਇਹ ਜਿਹੜੇ ਸਾਰੇ ਨੇ, ਇਹ ਸਥਾਨਾਂ ਤੇ ਆਲਰੇਡੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਸਰਕਾਰ ਕੋਈ ਐਕਸ਼ਨ ਹੀ ਨਹੀਂ ਲੈ ਰਹੀ। ਤੁਹਾਡੇ ਪਾਣੀਆਂ ਦੀ ਲੜਾਈ ਹੈ, ਤੁਹਾਡੀ ਧਰਤੀ ਦਾ ਪਾਣੀ ਮੁੱਕ ਰਿਹਾ, ਤੁਹਾਡੀ ਧਰਤੀ ਦੇ ਪਾਣੀ ਤੇ ਕੋਈ ਐਕਸ਼ਨ ਨਹੀਂ ਲੈ ਰਹੀ। 12 ਨੂੰ ਜਿਹੜੀਆਂ ਸਰਕਾਰਾਂ ਨਹਿਰਾਂ ਭਰ ਕੇ ਜਾ ਰਹੀਆਂ ਨੇ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਲੈ ਰਹੀ। ਤੁਹਾਨੂੰ ਪੰਜਾਬ ਦੇ ਵਿੱਚ ਪਾਣੀ ਚਾਹੀਦਾ, ਤੁਹਾਨੂੰ ਪੈਸੇ ਦੇਣੇ ਪੈ ਰਹੇ ਨੇ, ਪਰ ਜਿਹੜਾ ਰਾਜਸਥਾਨ, ਹਰਿਆਣਾ, ਉਹਨਾਂ ਨੂੰ ਨਹਿਰਾਂ ਭਰੀਆਂ ਜਾ ਰਹੀਆਂ ਨੇ, 7 ਮਹੀਨਿਆਂ ਦੇ ਹਿਸਾਬ ਨਾਲ ਪੈਸੇ ਲਏ ਜਾ ਰਹੇ ਨੇ। ਸੋ ਇਹ ਸਰਕਾਰਾਂ ਕਿਤੇ ਨਾ ਕਿਤੇ ਪੰਜਾਬ ਨੂੰ ਉਜਾੜਨਾ ਚਾਹੁੰਦੀਆਂ ਨੇ, ਪਰ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦੇ ਜਿਹੜੇ ਲੋਕ ਨੇ ਉਹ ਬਹੁਤ ਸਿਆਣੇ ਨੇ। ਉਹਨਾਂ ਨੇ ਪਹਿਲਾਂ ਅਕਾਲੀ ਦਲ ਨੂੰ ਨਕਾਰਿਆ, ਫਿਰ ਉਹਨਾਂ ਨੇ ਕਾਂਗਰਸ ਨੂੰ ਨਕਾਰਿਆ, ਫਿਰ ਉਹਨਾਂ ਨੇ ਹੁਣ ਇਸ ਟਾਈਮ ਮੈਂ ਕਹਿੰਦਾ ਬਹੁਤ ਹੀ ਕਿਸਮਤ ਵਾਲੇ ਹੋ ਤੁਸੀਂ ਜਿਹੜੇ ਤਰਨ ਤਾਰਨ ਵਾਸੀ ਹੋ। ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਨੂੰ ਟਾਈਮ ਤੋਂ ਪਹਿਲਾਂ ਜਿਹੜਾ ਆਪਣਾ ਡਿਸੀਜਨ ਹੈ, ਤੁਹਾਨੂੰ ਇੱਕ ਐਗਜ਼ਾਮਪਲ ਬਣਨ ਜਾ ਰਹੇ ਹੋ ਤੁਸੀਂ।
ਤੁਸੀਂ ਇਲੈਕਸ਼ਨ ਤੋਂ ਪਹਿਲਾਂ, ਜਿਹੜੀ 2027 ਦੀ ਮੁੱਖ ਮੰਤਰੀ ਦੀ ਇਲੈਕਸ਼ਨ ਹੋਣੀ ਆ, ਉਹ ਤੋਂ ਪਹਿਲਾਂ ਤੁਹਾਨੂੰ ਅਕਾਲ ਪੁਰਖ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਤੁਹਾਨੂੰ ਮੌਕਾ ਦਿੱਤਾ ਵੀ ਜਿਹੜੀ ਮੇਰੀ ਬੇਅਦਬੀ ਹੋਈ ਆ, ਉਹਦੇ ਤੇ ਅੱਜ ਤੱਕ ਸਿਆਸਤ ਹੋਈ ਹੈ, ਤੁਹਾਨੂੰ ਅੱਜ ਮੌਕਾ ਮਿਲ ਰਿਹਾ। ਤੁਹਾਨੂੰ ਜਿੰਨੇ ਵੀ ਤਰਨ ਤਾਰਨ ਵਾਸੀ ਹੋ, ਸਾਰਿਆਂ ਨੂੰ ਪੂਰਾ ਜ਼ੋਰ ਸ਼ੋਰ ਨਾਲ, ਤਨ ਮਨ ਧਨ ਨਾਲ ਜਿਹੜੀ ਸਪੋਰਟ ਆ ਉਹ ਭਾਈ ਸੰਦੀਪ ਸਿੰਘ ਸਨੀ ਦੀ ਕਰਨੀ ਚਾਹੀਦੀ ਹੈ, ਭਾਈ ਅੰਮ੍ਰਿਤਪਾਲ ਦੀ ਪਾਰਟੀ ਦੀ ਜਿਹੜੀ ਸਪੋਰਟ ਕਰਨੀ ਚਾਹੀਦੀ ਹੈ। ਬਾਕੀ ਆਪਾਂ ਨੂੰ ਸਾਰਿਆਂ ਨੂੰ ਹੁਣ ਤੱਕ ਆਪਾਂ ਗੱਲ ਕਰਦੇ ਆਏ ਹਾਂ ਵੀ ਜਿਹੜੇ ਪ੍ਰਵਾਸੀ ਨੇ, ਪ੍ਰਵਾਸੀਆਂ ਦੇ ਜਿਹੜਾ ਕ੍ਰਾਈਮ ਰਿਪੋਰਟ ਆ ਉਹ ਪੰਜਾਬ ਦੇ ਵਿੱਚ ਬਹੁਤ ਵੱਧ ਰਿਹਾ ਤੇ ਜਿਹੜੀਆਂ ਹੋਰ ਸਟੇਟਾਂ ਨੇ ਉਹਨਾਂ ਤੋਂ ਜਿਹੜੇ ਕ੍ਰਾਈਮ ਕਰਨ ਦੀ ਵਾਲੀ ਬਿਰਤੀ ਵਾਲੇ ਨੇ ਜਿਹੜੇ ਬੰਦੇ, ਉਹ ਪੰਜਾਬ ਦੇ ਵਿੱਚ ਆ ਕੇ ਲਗਾਤਾਰ ਸਾਡੇ ਬੱਚਿਆਂ ਨੂੰ, ਕਿਸੇ ਨੂੰ ਕਿਡਨੈਪ ਕਰ ਰਹੇ ਨੇ, ਕਿਸੇ ਨੂੰ ਕੁਕਰਮ ਕਰਕੇ ਕਿਸੇ ਨੂੰ ਮਾਰ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਦੋ ਕੇਸ ਹੋ ਗਏ। ਪਰ ਤੁਸੀਂ ਦੇਖ ਲਓ, ਤੁਹਾਡੇ ਇੰਨੇ ਜ਼ਬਰਦਸਤ ਪ੍ਰਦਰਸ਼ਨ ਵਿਰੋਧ ਦੇ ਬਾਅਦ ਵੀ ਅੱਜ ਤੱਕ ਕਿਸੇ ਪ੍ਰਵਾਸੀ ਦੀ ਪੰਜਾਬ ਦੇ ਵਿੱਚ ਇਨਵੈਸਟੀਗੇਸ਼ਨ ਨਹੀਂ ਹੋਈ, ਕਿਸੇ ਪ੍ਰਵਾਸੀਆਂ ਨੂੰ ਕੋਈ ਰੋਕ ਨਹੀਂ ਲੱਗੀ ਵੀ ਸਾਡੇ ਕੋਲ ਬਹੁਤ ਆਲਰੇਡੀ ਕੰਮ ਕਰਨ ਵਾਲੇ ਬਹੁਤ ਨੇ। ਸੋ ਇਹ ਸਰਕਾਰਾਂ ਸਾਰੀਆਂ ਰਲ ਮਿਲ ਕੇ ਪੰਜਾਬ ਨੂੰ ਬਰਬਾਦ ਕਰਨੀਆਂ ਚਾਹੁੰਦੀਆਂ ਨੇ। ਸੋ ਆਓ ਸਾਰੇ ਆਪਾਂ ਰਲ ਕੇ ਇੱਕ ਵਾਰੀ ਫੇਰ ਤਨ ਮਨ ਧਨ ਨਾਲ ਭਾਈ ਸੰਦੀਪ ਸਿੰਘ ਦੇ ਭਰਾ ਭਾਈ ਮਨਦੀਪ ਸਿੰਘ, ਜਿਹੜਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਖੜਾ ਹੈ, ਆਪਾਂ ਉਹਦੀ ਫੁੱਲ ਸਪੋਰਟ ਕਰੀਏ। ਤੇ ਜਿਹੜਾ ਤਰਨ ਤਾਰਨ ਦਾ ਹਰ ਇੱਕ ਵੋਟਰ ਹੈ, ਉਹ ਭਾਵੇਂ ਜਿਹੜੇ ਵੀ ਮਜ਼ਹਬ ਧਰਮ ਦਾ ਹੈ, ਉਹਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਨੂੰ ਮਹਾਰਾਜ ਨੇ ਤੁਹਾਨੂੰ ਤਰਨ ਤਾਰਨ ਵਾਲਿਓ, ਤੁਹਾਨੂੰ ਮੌਕਾ ਮਹਾਰਾਜ ਨੇ 2027 ਦੀਆਂ ਵੋਟਾਂ ਤੋਂ ਪਹਿਲਾਂ ਦਿੱਤਾ ਵੀ ਤੁਸੀਂ ਇੱਕ ਹਵਾ ਚਲਾ ਦਿਓ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ, ਤਾਂ ਕਿ ਜਿਹੜਾ 2027 ਦੇ ਵਿੱਚ ਜਿਹੜਾ ਇੱਕ ਸਾਡਾ ਜਿਹੜਾ ਟੀਚਾ ਸਾਡਾ 2027 ਦੇ ਵਿੱਚ ਪੂਰਾ ਹੋ ਜਾਵੇ। ਤੇ ਜਿਹੜੀ ਤੁਹਾਡੇ ਤਰਨ ਤਾਰਨ ਵਾਸੀਆਂ ਤੋਂ ਜਿਹੜੀ ਮੱਤ ਲੈ ਕੇ ਤੋਂ ਇਹ ਸਾਰੀ ਚੀਜ਼ ਸਿੱਖ ਕੇ ਕਰਕੇ ਜਿਹੜੇ 2027 ਦੇ ਵਿੱਚ ਜਿਹੜੇ ਹੋਰ ਪੰਜਾਬ ਦੇ ਵਾਸੀ ਨੇ, ਉਹ ਵੀ ਇਹ ਚੀਜ਼ ਤੋਂ ਜਿਹੜੀ ਉਹ ਸੇਧ ਲੈ ਕੇ 2027 ਦੇ ਵਿੱਚ ਵੋਟਾਂ ਪਾਉਣਗੇ। ਬਾਕੀ ਬਹੁਤੇ ਲੋਕ ਕਹਿੰਦੇ ਨੇ ਵੀ ਕੇਜਰੀਵਾਲ ਨੇ ਜਾਂ ਭਗਵੰਤ ਮਾਨ ਨੇ ਸਾਡੀ ਬਿਜਲੀ ਫ੍ਰੀ ਕਰਤੀ। 2026 ਦੇ ਵਿੱਚ ਸਾਰਿਆਂ ਦੀ ਸੁਣਨ ਚ ਆਇਆ ਵੀ ਇਹ ਜਿਹੜੀ ਬਿਜਲੀ ਹੈ ਸਾਰਿਆਂ ਦੀ ਪੂਰੇ ਇੰਡੀਆ ਦੇ ਵਿੱਚ ਇੱਕੋ ਰੇਟ ਹੋਣ ਜਾ ਰਹੇ ਨੇ। ਆਓ ਆਪਾਂ ਇੱਕ ਬਿਜਲੀ ਕਰਕੇ ਇੱਕ ਪੰਜਾਬ ਨੂੰ ਜਿਹੜਾ ਲੁੱਟਿਆ ਜਾ ਰਿਹਾ ਹੈ, ਚੂੰਡਿਆ ਜਾ ਰਿਹਾ ਹੈ, ਉਹਦੇ ਤੇ ਟੀਕੇ ਲਾ ਕੇ ਉਹਦਾ ਖੂਨ ਖਿੱਚਿਆ ਜਾ ਰਿਹਾ। ਸੋ ਆਪਾਂ ਸਾਰੇ ਪੰਜਾਬ ਦੇ ਪੁੱਤ ਬਣ ਕੇ, ਪੰਜਾਬ ਨੂੰ ਪਿਆਰ ਕਰਨ ਵਾਲੇ ਬਣ ਕੇ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਗੱਭਰੂ ਨੌਜਵਾਨ ਆਪਾਂ ਸਾਰੇ ਬਣ ਕੇ ਆਪਾਂ ਪੰਜਾਬ ਨੂੰ ਬਚਾਈਏ। ਇਹਨਾਂ ਨੇ ਸਾਡੀ, ਜਿਵੇਂ ਕਹਿੰਦੇ ਨੇ ਵੀ ਸਾਡਾ ਪੈਸਾ, ਸਾਡੇ ਟੈਕਸਾਂ ਨਾਲ ਜਿਹੜਾ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। ਸਾਨੂੰ ਜਿਹੜੇ ਸਿਸਟਮ ਨੇ ਸਾਡੇ, ਜਿਹੜੇ ਸਰੋਤ ਨੇ ਸਾਡੇ, ਸਾਡਾ ਰੇਤਾ, ਬਜਰੀ, ਜਿਹੜਾ ਪਾਣੀ ਹੈ ਸਾਡਾ ਲੁੱਟਿਆ ਜਾ ਰਿਹਾ, ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ। ਸੋ ਆਓ ਸਾਰੇ ਆਪਾਂ ਰਲ ਮਿਲ ਕੇ ਇੱਕ ਖਾਲਸਾ ਰਾਜ ਦਾ ਜਿਹੜਾ ਮੋਢਾ ਉਹ ਤਰਨ ਤਾਰਨ ਤੋਂ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।